ਸਰ, 10 ਕਰੋੜ ਆ ਗਿਆ ਸਰ, 10 ਕਰੋੜ, 10 ਕਰੋੜ, 10 ਕਰੋੜ ਆ ਗਿਆ ਸਰ।
ਲਓ ਜੀ, ਹੁਣ 10 ਕਰੋੜ ਰੁਪਏ ਦਾ ਲਾਟਰੀ ਟਿਕਟ ਆ ਗਿਆ ਹੈ। ਯਾਨੀ ਇੱਕ ਹੀ ਬੰਦੇ ਨੂੰ 10 ਕਰੋੜ ਦਾ ਇਨਾਮ ਨਿਕਲ ਸਕਦਾ ਹੈ, ਜਿਸ ਦਾ ਡਰਾ ਨਵੇਂ ਸਾਲ 2025 ਦੇ ਆਉਣ ਤੇ 18/1/2025 ਨੂੰ ਕੱਢਿਆ ਜਾਵੇਗਾ। ਇਸ ਬਾਬਤ ਹੋਰ ਜਾਣਕਾਰੀ ਫਾਜ਼ਿਲਕਾ ਦੇ ਮਹਿਰੀਆਂ ਬਾਜ਼ਾਰ ਵਿਖੇ ਰੂਪਚੰਦ ਲੋਟਰੀ ਦੇ ਸੰਚਾਲਕ ਬੋਬੀ ਨੇ ਦਿੱਤੀ ਹੈ।
ਸਰ, ਹੁਣ ਇੱਕ ਇਹੋ ਜਿਹੀ ਲਾਟਰੀ ਆ ਗਈ ਹੈ ਜਿਹਦਾ ਤੁਸੀਂ ਜ਼ਿੰਦਗੀ 'ਚ ਕਦੇ ਨਾਮ ਨਹੀਂ ਸੁਣਿਆ ਹੋਏਗਾ, ਇਤਿਹਾਸ 'ਚ ਕਦੇ ਨਾਮ ਨਹੀਂ ਸੁਣਿਆ ਹੋਏਗਾ। ਯਾਨੀ ਕਿ ਇੱਕ ਐਡੀ ਜ਼ਬਰਦਸਤ ਲਾਟਰੀ ਆ ਗਈ ਹੈ ਜਿਹੜੀ ਪੰਜਾਬ ਸਰਕਾਰ ਨੇ ਲਾਂਚ ਕਰਤੀ ਹੈ। ਅੱਜ ਤੱਕ ਦੇ ਇਤਿਹਾਸ ਤੱਕ, ਅੱਜ ਤੱਕ ਜਿੰਨੀਆਂ ਵੀ ਲਾਟਰੀਆਂ ਚੱਲੀਆਂ, ਉਹਨੇ ਫਸਟ ਪ੍ਰਾਈਜ਼ ਕਰੋੜ, 1.5 ਕਰੋੜ, 2.5 ਕਰੋੜ ਤੇ 5 ਕਰੋੜ ਤੱਕ ਰੱਖਿਆ ਗਿਆ ਹੈ। ਲੇਕਿਨ ਹੁਣ ਸਾਰਿਆਂ ਨੂੰ ਉਹਨਾਂ ਨੂੰ ਪਾਰ ਕਰਕੇ ਇੱਕ ਲਾਟਰੀ ਜਿਹੜੀ ਸਰਕਾਰ ਨੇ ਚਲਾਈ ਹੈ, ਜਿਹਦਾ ਕਿ ਫਸਟ ਪ੍ਰਾਈਜ਼ ਰੱਖਿਆ ਗਿਆ ਹੈ ਜੀ 10 ਕਰੋੜ, 10 ਕਰੋੜ। ਇੱਕ ਨਹੀਂ ਸਰ, ਦੋ ਨਹੀਂ ਸਰ, 10 ਕਰੋੜ। ਆਹ ਲਾਟਰੀ ਸਰ ਸ਼ੁਰੂ ਹੋਈ ਹੈ। ਇਹ ਮਾਂ ਮਾਈ ਦੇ ਚਰਨਾਂ ਨਾਲ ਲਾ ਕੇ ਸਰ ਪਹਿਲੇ ਸ਼ੁਰੂਆਤ ਕਰਦੇ ਹਾਂ ਇਸ ਲਾਟਰੀ ਦੀ, ਵੀ ਮਾਤਾ ਰਾਣੀ ਆਪਣੀ ਲਾਜ ਰੱਖੇਗੀ। ਆਪਾਂ ਮਾਤਾ ਰਾਣੀ ਅੱਗੇ ਦੁਆ ਕਰਦੇ ਹਾਂ, ਮਾਂ ਮੁਰਾਦੇ ਪੂਰੀ ਕਰਦੇ, ਹਲਵਾ ਬਾਂਟੂਗੀ। ਕਹਿਣ ਦਾ ਮਤਲਬ ਆਪਾਂ ਹਲਵਾ ਹੀ ਨਹੀਂ, ਆਹ ਦੇਖੋ ਪੇੜੇ ਵੀ ਵੰਡਾਂਗੇ ਜੀ। ਆਹ ਵੀ ਵੰਡਣੇ ਆ ਸਰ ਆਪਾਂ ਪੇੜੇ। ਸਰ, ਆਹ ਦੱਸ ਦਈਏ ਜਿਹੜੀ ਲਾਟਰੀ ਆਈ ਹੈ, ਇਹਦਾ ਫਸਟ ਪ੍ਰਾਈਜ਼ ਸਰ 10 ਕਰੋੜ, 10 ਕਰੋੜ, ਜਿਹੜਾ ਕਿ ਇੱਕੋ ਬੰਦੇ ਨੂੰ ਹੀ ਆਏਗਾ ਸਰ। ਅੱਜ ਤੱਕ ਕੋਈ ਲਾਟਰੀ ਇਹੋ ਜਿਹੀ ਨਹੀਂ ਆਈ ਹੈ ਜਿਹਦੇ ਫਸਟ ਪ੍ਰਾਈਜ਼ 10 ਕਰੋੜ ਦਾ ਰੱਖਿਆ ਗਿਆ ਹੈ, ਲੇਕਿਨ ਇਹ ਪੰਜਾਬ ਸਰਕਾਰ ਨੇ ਪਹਿਲੀ ਵਾਰੀ ਲਾਂਚ ਕੀਤੀ ਹੈ, ਉਹ ਵੀ ਨਵੇਂ ਸਾਲ ਦੇ ਆਗਮਨ ਤੇ, ਯਾਨੀ ਕਿ 2025 ਦਾ नए साल का पहला जाम 10 ਕਰੋੜ ਕੇ ਨਾਮ, ਯਾਨੀ ਕਿ ਆ ਤੁਹਾਡੇ 10 ਕਰੋੜ ਰੁਪਇਆ ਆ ਸਕਦਾ ਤੁਹਾਨੂੰ ਸਰ। ਅੱਗੇ ਆਪਣੀ ਦੁਕਾਨ ਤੋਂ ਆ ਦੇਖੋ, ਜਿਵੇਂ ਨਿਕਲਿਆ ਸੀਗਾ 2.5 ਕਰੋੜ, 5 ਕਰੋੜ, ਹੁਣ ਇਸ ਤੋਂ ਉੱਪਰ ਜਿਹੜੀ ਫੋਟੋ ਲੱਗਣੀ ਹੈ ਉਹ 10 ਕਰੋੜ ਦੀ ਲੱਗਣੀ ਹੈ। ਉਹ ਤੁਹਾਡੇ ਚੋਂ ਵੀ ਕੋਈ ਕਰਮਾਂ ਵਾਲਾ ਬਣਨਾ ਹੈ ਜੀ 10 ਕਰੋੜ ਦਾ ਵਿਜੇਤਾ। ਇਹ ਬਹੁਤ ਵਧੀਆ ਲਾਟਰੀ ਹੈ ਸਰ। ਤੁਸੀਂ ਸੋਚੋ ਵੀ ਜਿਹੜੇ ਲੋਕ ਅੱਗੇ ਮੇਰੇ ਕੋਲ ਲਾਟਰੀਆਂ ਕਈ ਲੋਕਾਂ ਨੂੰ ਇਹੋ ਜਿਹੀਆਂ ਨਿਕਲੀਆਂ ਵੀ ਉਹ ਵਿਚਾਰੇ ਆਵਦਾ ਮੂੰਹ ਲੁਕੋ ਰਹੇ ਸੀਗੇ ਕਿ ਅਸੀਂ ਲੋਨ ਦੇਣਾ ਹੈ, ਕਰਜ਼ਾ ਦੇਣਾ ਹੈ ਤੇ ਸਾਡੀ ਫੋਟੋ ਨਾ ਖਿੱਚੋ, ਸਾਡਾ ਸ਼ੋਅ ਨਾ ਕਰੋ। ਤਾਂ ਕਹਿਣ ਦਾ ਮਤਲਬ ਇਹਦੇ ਨਾਲ ਤਾਂ ਸਰ ਬੈਂਕ ਵੀ ਤੁਹਾਡੇ ਕਰਜ਼ਾਈ, ਸਾਰਾ ਕੁਝ ਹੀ ਤੁਹਾਡਾ ਕਰਜ਼ਾਈ। ਕਹਿਣ ਦਾ ਮਤਲਬ ਇਹਦੇ ਬਹੁਤ ਵੱਡੇ ਇਨਾਮ ਨੇ ਸਰ। ਤੁਸੀਂ ਇਮੇਜਿਨ ਕਰੋ ਵੀ ਜੇਕਰ ਤੁਹਾਨੂੰ 10 ਕਰੋੜ ਨਿਕਲ ਆਏਗਾ ਤਾਂ ਤੁਹਾਡੀ 10 ਮੰਜ਼ਲਾ ਕੋਠੀ ਹੋਏਗੀ ਸਰ, 10 ਮੰਜ਼ਲਾ, 10 ਮੰਜ਼ਲਾ ਕੋਠੀ, ਕਾਰਾਂ, ਬਹੁਤ ਕੁਝ ਹੋਏਗਾ ਸਰ। ਕਹਿਣ ਦਾ ਮਤਲਬ ਜਿਹੜਾ ਹੈਗਾ, ਤੁਹਾਡੇ ਘਰ ਦੇ ਵਿੱਚ ਹੀ ਸਿਨੇਮਾ ਹਾਲ, ਤੁਹਾਡੇ ਘਰ ਵਿੱਚ ਹੀ ਜਿਮ, ਤੁਹਾਡੇ ਘਰ ਵਿੱਚ ਹੀ ਸਵੀਮਿੰਗ ਪੂਲ, ਤੁਹਾਡੇ ਘਰ ਵਿੱਚ ਹੀ ਪਾਰਕਿੰਗ, ਸਭ ਕੁਝ ਹੋਏਗਾ। ਤੁਹਾਡਾ ਦਿਲ ਕਰੇਗਾ ਵੀ ਅਸੀਂ ਉੱਪਰਲੀ ਮੰਜ਼ਲ ਤੇ ਤੁਸੀਂ ਜਾ ਕੇ ਦੇਖੋਗੇ 10ਵੀਂ ਮੰਜ਼ਲ ਤੇ, ਤਾਂ ਤੁਹਾਨੂੰ ਕਹਿਣ ਦਾ ਮਤਲਬ ਉੱਥੋਂ ਸਾਰੇ ਸ਼ਹਿਰ ਤੁਹਾਨੂੰ ਦਿਖੇਗਾ, ਸਾਰੇ ਸ਼ਹਿਰ ਦਾ ਹਰੇਕ ਬੰਦਾ ਵਿਖੇਗਾ, ਕਿਹੜਾ ਕਿੱਥੇ ਜਾ ਰਿਹਾ ਹੈ, ਸਾਰੇ ਸ਼ਹਿਰ ਦਾ ਨਜ਼ਾਰਾ ਜਿਹੜਾ ਉਹ ਤੁਹਾਨੂੰ ਦਿਖੇਗਾ ਸਰ। ਕਹਿਣ ਦਾ ਮਤਲਬ ਇਹ ਲਾਟਰੀ ਇਹੋ ਜਿਹੀ ਹੈ ਵੀ ਜੇਕਰ ਤੁਹਾਡਾ ਰਾਤੀ ਉੱਤੇ ਸੌਣ ਨੂੰ, ਛੱਤ ਤੇ ਸੌਣ ਨੂੰ ਜੀ ਕਰੇਗਾ ਤਾਂ ਤੁਸੀਂ ਬਿਸਤਰੇ ਉੱਤੇ ਲਿਜਾਣ ਦੀ ਕੋਈ ਲੋੜ ਨਹੀਂ ਹੈ। ਸਿਰਫ ਲਿਫਟ ਤੋਂ ਬਟਨ ਨੱਪਣਾ ਹੈ ਬਿਸਤਰੇ ਉੱਪਰ। ਅੱਧੀ ਰਾਤੀ ਮੀਂਹ ਆਇਆ, ਬਟਨ ਨੱਪਿਆ, ਬਿਸਤਰੇ ਥੱਲੇ, ਕੋਈ ਪੌੜੀਆਂ ਤੇ ਚੜ੍ਹਨ ਦੀ ਲੋੜ ਨਹੀਂ ਹੈ। ਅੱਜ ਕੱਲ੍ਹ ਤਾਂ ਵੈਸੇ ਵੀ ਲੋਕਾਂ ਦੇ ਗੋਡੇ ਰਹਿ ਗਏ ਆ ਜੀ, ਸੈੱਲ ਘਟ ਰਹੇ ਆ, ਡੇਂਗੂ ਵੀ ਫੈਲ ਰਿਹਾ। ਕਹਿਣ ਦਾ ਮਤਲਬ ਤੁਹਾਡੇ ਘਰ ਦੇ ਵਿੱਚ ਹੀ ਪਾਰਕ ਹੋਏਗਾ, ਜਿਹਦੇ ਵਿੱਚ ਹੀ ਗਲੋ ਦੇ ਬੂਟੇ ਲੱਗੇ ਹੋਣਗੇ, ਤੁਲਸੀ ਦੇ ਬੂਟੇ ਲੱਗੇ ਹੋਣਗੇ। ਬਸ ਗਲੋ ਨੂੰ ਭੇ ਭੇ ਕੇ ਪੀਤੀ ਜਾਓ। ਕਹਿਣ ਦਾ ਮਤਲਬ ਤੁਹਾਡੇ ਸੈੱਲ ਵੀ ਪੂਰੇ ਤੇ ਤੁਲਸੀ ਦੇ ਪੱਤੇ ਵੀ ਤੁਹਾਨੂੰ, ਯਾਨੀ ਕਿ ਹਰੇਕ ਤਰ੍ਹਾਂ ਦੀ ਜੜੀ ਬੂਟੀਆਂ ਵੀ ਤੁਹਾਡੇ ਘਰ ਹੀ ਹੋਣਗੀਆਂ।
ਇੱਕ ਵੱਡੀ ਗੱਲ ਹੋਰ ਦੱਸਦੇ ਹਾਂ ਜੀ, ਜਿਹੜਾ ਕਿ ਤੁਸੀਂ ਇੱਕ ਗਾਣਾ ਸੁਣਿਆ ਹੋਏਗਾ, ਅੱਜ ਤੋਂ ਕਈ ਚਿਰ ਪਹਿਲਾਂ ਕਾਫੀ ਪਾਪੂਲਰ ਹੋਇਆ ਸੀਗਾ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ। ਕਹਿਣ ਦਾ ਮਤਲਬ ਉਹ ਤਾਂ ਸਾਗਰ ਦੀ ਵਹੁਟੀ ਨੇ ਤਾਂ ਕੱਲੀ ਇੰਡੀਕਾ ਚਲਾਈ ਸੀ ਸਰ। ਜੇ ਤੁਹਾਨੂੰ 10 ਕਰੋੜ ਨਿਕਲਿਆ ਤਾਂ ਤੁਹਾਡੀ ਘਰ ਵਾਲੀ ਤਾਂ BMW ਤੇ ਜਾਇਆ ਕਰੇਗੀ ਸਰ। ਲੋਕ ਉਹਨਾਂ ਨੂੰ ਵੀ ਦੇਖਿਆ ਕਰਨਗੇ BMW। ਸਾਗਰ ਦੀ ਵਹੁਟੀ ਤੋਂ ਵੱਧ ਕੇ ਆਏਗਾ ਸਰ ਤੁਹਾਨੂੰ ਇਨਾਮ, BMW ਆਏਗੀ ਸਰ। ਆ ਬਹੁਤ ਜ਼ਬਰਦਸਤ ਲਾਟਰੀ ਆ ਗਈ ਹੈ ਸਰ। ਇਹਦੇ ਵਿੱਚ ਸੈਕਿੰਡ ਪ੍ਰਾਈਜ਼ ਵੀ ਜਿਹੜਾ ਹੈਗਾ ਉਹ 1 ਕਰੋੜ ਰੁਪਏ ਦਾ ਜੀ। ਥਰਡ ਪ੍ਰਾਈਜ਼ ਜਿਹੜਾ ਹੈਗਾ ਉਹ 50 ਲੱਖ ਰੁਪਏ ਦਾ ਹੈ। ਉਸ ਤੋਂ ਬਾਅਦ 8 ਪ੍ਰਾਈਜ਼ 10-10 ਲੱਖ ਦੇ, 8 ਪ੍ਰਾਈਜ਼ ਜਿਹੜੇ ਹੈਗੇ ਆ 5-5 ਲੱਖ ਦੇ, ਯਾਨੀ ਕਿ ਟੋਪ ਦੇ 19 ਪ੍ਰਾਈਜ਼, 19 ਪ੍ਰਾਈਜ਼ ਜਿਹੜੇ ਰੱਖੇ ਗਏ ਆ ਉਹ ਬਹੁਤ ਟੌਪ ਦੇ ਹੈ। ਲਾਟਰੀ ਇਤਿਹਾਸ 'ਚ ਪਹਿਲੀ ਵਾਰੀ 10 ਕਰੋੜ, 10 ਕਰੋੜ ਸਰ, ਨਾਂ ਲੈਂਦੇ ਹੀ ਜਿਹੜਾ ਬੰਦੇ ਦੇ ਸਾਹ ਸੁੱਕ ਜਾਂਦੇ ਆ, 10 ਕਰੋੜ। ਹੁਣ ਇਹਦੇ ਬਾਰੇ ਮੈਂ ਇੱਕ ਚੀਜ਼ ਹੋਰ ਵੀ ਦੱਸਣਾ ਵੀ ਇਹ ਲਾਟਰੀ ਪਾਉਣ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ। ਜਿਹੜੇ ਮੇਰੇ ਵੀਰ ਭਰਾ ਜਿਹੜੇ ਕਮਜ਼ੋਰ ਦਿਲ ਵਾਲੇ ਆ, ਜਿਨ੍ਹਾਂ ਨੇ ਵਿਚਾਰਿਆਂ ਨੇ ਲੋਨ ਤੇ ਕਿਸ਼ਤਾਂ ਲਈਆਂ ਹੋਈਆਂ ਜਾਂ ਹੋਰ ਹੈ, ਸਾਰੀ ਜ਼ਿੰਦਗੀ ਵਿਚਾਰੇ ਪਰੇਸ਼ਾਨੀ 'ਚ ਗੁਜ਼ਾਰੀ ਹੈ, ਤਾਂ ਉਹਨਾਂ ਨੂੰ ਦੱਸ ਦਿੰਦੇ ਆ ਵੀ ਇਹ ਟਿਕਟ ਦਾ ਰੇਟ ਹੈ 500 ਰੁਪਇਆ। ਤੇ ਜੇ ਤੁਸੀਂ ਵੀਰ ਇਹਨਾਂ ਨੇ ਟਿਕਟ ਪਾਣੀ ਹੈ ਤਾਂ ਤੁਸੀਂ ਆਪਣੇ ਦਿਲ ਨੂੰ ਵੀ ਨਾਲ ਮਜ਼ਬੂਤ ਰੱਖਣਾ ਪਏਗਾ। ਯਾਨੀ ਕਿ ਮੰਨ ਕੇ ਚੱਲੋ ਵੀ ਇੱਕ 300 ਰੁਪਏ ਦਾ ਆਂਵਲਿਆਂ ਦਾ ਡੱਬਾ ਵੀ ਘਰੇ ਲਿਆ ਕੇ ਰੱਖੋ, ਯਾਨੀ ਕਿ ਉਹ ਤੁਸੀਂ ਰੋਜ਼ ਥੋੜਾ ਥੋੜਾ ਇੱਕ ਇੱਕ ਪੀਸ ਖਾਣਾ ਹੈ, ਜਿਹਦੇ ਨਾਲ ਤੁਹਾਡਾ ਦਿਲ ਮਜ਼ਬੂਤ ਹੋ ਜਾਏਗਾ। ਕੱਲ ਨੂੰ ਲਾਟਰੀ ਨਿਕਲੇਗੀ ਤਾਂ ਤੁਹਾਨੂੰ ਯਾਨੀ ਖੁਸ਼ੀ ਆਰਾਮ ਨਾਲ ਬਰਦਾਸ਼ਤ ਹੋ ਪਾਏਗੀ ਕਿ ਇਹ 10 ਕਰੋੜ ਤੁਹਾਡਾ ਹੀ ਹੈ। ਜੋ ਕੁਝ ਮੈਂ ਬੋਲਿਆ ਹੈ, ਸਾਰੀ ਇਹ ਸੁਪਨੇ ਉਹ ਤੁਹਾਡੇ ਹੀ ਨੇ, ਤੁਹਾਡੇ ਹੀ ਪੂਰੇ ਹੋਣੇ ਆ ਸਰ। ਕਹਿਣ ਦਾ ਮਤਲਬ ਇਹ ਉਹ ਲਾਟਰੀ ਹੈ। ਇਹਦੀ ਇੱਕ ਖਾਸੀਅਤ ਹੋਰ ਵੀ ਦੱਸ ਦੇਣਾ ਸਰ। ਇਹਦੇ ਸਰ ਦੋ ਸੀਰੀਜ਼ ਪ੍ਰਿੰਟ ਕੀਤੇ ਆ ਸਰਕਾਰ ਨੇ। ਆਹ ਤੁਸੀਂ ਡਿਸਪਲੇ ਤੇ ਦੇਖ ਸਕਦੇ ਹੋ ਸਰ, ਆ ਇੱਕੋ ਨੰਬਰ ਦੀਆਂ ਦੋ ਟਿਕਟਾਂ ਹੈ ਸਰ, A ਔਰ B। A ਔਰ B ਦਾ ਮਤਲਬ ਕੀ ਹੁੰਦਾ ਸਰ, ਅੱਜ ਮੈਂ ਤੁਹਾਨੂੰ ਸਮਝਾਦਾ। ਵੈਸੇ ਤਾਂ ਕੰਵਰ ਗਰੇਵਾਲ ਜੀ ਵੀ ਕਹਿ ਗਏ ਸੀਗੇ ਟਿਕਟਾਂ ਦੋ ਲੈ ਲਈਂ, ਜਿੱਥੇ ਚੱਲੇਗਾ ਚੱਲੂੰਗੀ ਨਾਲ ਤੇਰੇ, ਵੀ ਟਿਕਟਾਂ ਦੋ ਲੈ ਲਈਂ। ਪਰ ਉਹ ਦੋ ਤਾਂ ਤੁਸੀਂ ਸੁਣੀਆਂ ਸੀਗੀਆਂ, ਪਰ ਅੱਜ A B ਦਾ ਮਤਲਬ ਤੁਹਾਨੂੰ ਸਮਝਾਉਂਦੇ ਆ ਕੀ ਹੁੰਦਾ ਹੈ। ਆ ਤੁਸੀਂ ਸਰ ਇੱਧਰ ਥੋੜਾ ਜਿਹਾ ਨਜ਼ਦੀਕ ਲੈ ਆਏ ਸਰ। ਸਰ, ਆਹ ਟਿਕਟ ਦਾ ਨੰਬਰ ਹੈ 135920, A ਚ ਵੀ ਹੈ ਤੇ B ਚ ਵੀ। ਇਹਦੇ ਸਰ ਇੱਕੋ ਪ੍ਰਾਈਜ਼ ਹੈ ਜਿਹੜਾ ਕਿ 10 ਕਰੋੜ ਦਾ ਹੈ, ਉਹ ਇੱਕ ਸੀਰੀਜ਼ ਤੇ ਹੀ ਆਏਗਾ। ਸਪੋਜ਼ ਕਰੋ ਤੁਸੀਂ ਆ A series the ticket ਜਿਹੜੀ ਹੈ 135920 ਨੰਬਰ ਖਰੀਦਿਆ ਹੈ, ਤੇ ਜੇ ਉੱਥੇ ਰਿਜ਼ਲਟ ਦੇ ਵਿੱਚ B series ਵਿੱਚ ਆ ਗਿਆ ਸਰ 135920, ਤਾਂ ਬਹੁਤ ਵੱਡਾ ਜਿਹੜਾ ਝਟਕਾ ਲੱਗਦਾ ਬੰਦੇ ਨੂੰ। ਕਹਿਣ ਦਾ ਮਤਲਬ ਜਿਨ੍ਹਾਂ ਦੀ ਪਾਕਟ ਅਲਾਉ ਕਰਦੀ ਹੈ ਉਹ ਟਿਕਟਾਂ ਦੋ ਹੀ ਲੈਣ, ਕਿਉਂਕਿ ਫਿਰ ਐਦਾਂ ਹੈ ਨਾ ਜੀ, ਜੇਕਰ ਤੁਹਾਡਾ ਨੰਬਰ ਮੈਚ ਕਰਨ ਤੋਂ ਬਾਅਦ 135920 ਆ ਗਿਆ, ਤੁਹਾਡੇ ਕੋਲ A ਹੈ, ਉੱਥੇ B ਆ ਗਿਆ, ਤੇ ਉੱਤੋਂ ਕੁਦਰਤੀ ਤੁਹਾਡੇ ਸ਼ਹਿਰ ਦੇ ਡਾਕਟਰ ਸਰ ਛੁੱਟੀ ਤੇ ਹੋਣ, ਤਾਂ ਕਹਿਣ ਦਾ ਮਤਲਬ ਔਖਾ ਹੋ ਸਕਦਾ ਕੰਮ ਤੁਹਾਡੇ ਲਈ। ਤਾਂ ਇਸ ਲਈ ਅਪੀਲ ਕਰਦੇ ਹਾਂ, ਜਿਨ੍ਹਾਂ ਦੀ ਪਾਕਟ ਅਲਾਉ ਕਰਦੀ ਹੈ ਉਹ ਟਿਕਟਾਂ ਦੋ ਹੀ ਲੈਣ, ਇੱਕੋ ਨੰਬਰ ਦੀਆਂ ਹੀ ਖਰੀਦਣ। ਫਿਰ ਇਸ ਲਈ ਉਹਨਾਂ ਲਈ ਤਾਂ ਸੀਰੀਜ਼ ਖਤਮ ਹੀ ਹੋ ਜਾਏਗਾ, ਵਿਦਆਊਟ ਸੀਰੀਜ਼ ਲਾਟਰੀ ਹੋ ਜਾਏਗੀ। ਜਿਨ੍ਹਾਂ ਮੇਰਾ ਵੀਰ ਭਰਾਵਾਂ ਕੋਲ 500 ਰੁਪਇਆ, ਉਹ ਇੱਕ ਟਿਕਟ ਜ਼ਰੂਰ ਖਰੀਦਣ। ਉਹ ਤਾਂ ਪਾਕਟ ਅਲਾਉ ਤੇ ਹੈ ਨਾ ਜੀ, ਇੱਕ ਟਿਕਟ ਤੇ ਵੀ ਪ੍ਰਾਈਜ਼ ਲੱਗ ਸਕਦਾ। ਅਸੀਂ ਇਹ ਨਹੀਂ ਕਹਿੰਦੇ ਕਿ ਨਹੀਂ ਲੱਗ ਸਕਦਾ ਹੈ, ਲੇਕਿਨ ਇੱਕ ਤੇ ਵੀ ਬਹੁਤ ਚਾਂਸ ਹੈ।
ਇਹ ਪਹਿਲੀ ਵਾਰੀ ਆਇਆ ਸਰ। ਵੈਸੇ ਤਾਂ ਦੇਖੋ, ਅੱਜ ਕੱਲ ਦੀ ਮਹਿੰਗਾਈ ਦੇ ਵਿੱਚ 500, 1000 ਦੀ ਕੋਈ ਵੈਲਿਊ ਨਹੀਂ ਹੈ। ਇੱਥੇ ਕੋਈ ਨਹੀਂ ਪੁੱਛਦਾ ਹੈਗਾ, ਰਿਸ਼ਤੇਦਾਰ ਨਹੀਂ ਪੁੱਛਦਾ, ਕੋਈ ਕੁਝ ਨਹੀਂ ਕਹਿੰਦਾ, ਸਭ ਪੈਸੇ ਦੇ ਪੀਰ ਹੈ। ਜਿੰਨੀ ਦੇਰ ਪੈਸਾ ਹੈ, ਸਾਰੇ ਰਿਸ਼ਤੇਦਾਰੀਆਂ ਹੈਗੀਆਂ। ਉਹ ਕਹਿੰਦੇ ਆ ਨਾ, ਇਹ ਦੁਨੀਆ ਮੰਡੀ ਪੈਸੇ ਦੀ, ਹਰ ਚੀਜ਼ ਵਿਕੇਂਦੀ ਭਾ ਸਜਣਾ, ਇੱਥੇ ਰੋਂਦੇ ਚਿਹਰੇ ਨਹੀਂ ਵਿਕਦੇ, ਹੱਸਣੇ ਦੀ ਆਦਤ ਪਾ ਸਜਣਾ। ਰਿਸ਼ਤਾ ਸਭ ਨਾਲ ਰੱਖੋ, ਉਮੀਦ ਉੱਪਰ ਵਾਲੇ ਤੋਂ ਰੱਖੋ। ਕਹਿਣ ਦਾ ਮਤਲਬ ਉੱਪਰ ਵਾਲੇ ਤੋਂ ਉਮੀਦ ਤਾਂ ਹੀ ਰੱਖੀ ਜਾ ਸਕਦੀ ਹੈ। ਇਹ ਆਪਾਂ ਲਾਟਰੀ ਪਾਵਾਂਗੇ 500 ਰੁਪਏ ਦੀ ਸਰ, 10 ਕਰੋੜ, ਕਹਿਣ ਦਾ ਮਤਲਬ 10 ਪੁਸ਼ਤਾਂ ਵੀ ਤੁਹਾਡੀਆਂ ਸਾਰਿਆਂ ਦੇ ਨਾਲ ਤਰ ਸਕਦੀਆਂ, ਅਗਰ ਉਹ ਸਹੀ ਰਸਤੇ ਤੇ ਚੱਲਣਗੀਆਂ। ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਤੇ ਕੋਈ ਗਲਤ ਰਸਤੇ ਤੇ ਨਹੀਂ ਪਾਣਗੇ, ਤਾਂ ਕਹਿਣ ਦਾ ਮਤਲਬ ਪੈਸਿਆਂ ਵੱਲੋਂ ਕਮੀ ਨਹੀਂ ਆਏਗੀ। ਰੋਜ਼ ਦਾ ਜਿਹੜਾ ਤੁਹਾਨੂੰ ਜਿਹੜਾ ਵਿਆਜ ਹੈ ਨਾ ਸਰ, ਰੋਜ਼ ਦਾ ਵਿਆਜ 2 ਲੱਖ ਰੁਪਏ ਰੋਜ਼ ਦੀ ਵਿਆਜ ਹੀ ਹੋਇਆ ਕਰੇਗੀ ਸਰ। ਸਵੇਰੇ ਉੱਠਦੇ ਸਾਰ ਕੋਈ ਕੰਮ ਕਰਨ ਦੀ ਲੋੜ ਨਹੀਂ, ਕੋਈ ਕੁਝ ਕਰਨ ਦੀ ਲੋੜ ਨਹੀਂ ਹੈ। ਬਸ ਸਵੇਰੇ ਉੱਠਣਾ ਹੈ, ਬਸ ਸਵੀਮਿੰਗ ਪੂਲ ਤੇ ਨਹਾਣਾ ਹੈ, ਉੱਠਣਾ ਹੈ, ਪੈਸੇ ਗਿਣਨੇ ਹੈ, ਫਿਰ ਸੋ ਜਾਣਾ ਹੈ। ਕਹਿਣ ਦਾ ਮਤਲਬ ਤੁਹਾਡੇ ਬੈੱਡ ਵੀ ਸਰ ਦੱਸਦੇ ਆ, ਉਹ ਵੀ ਘੁੰਮਣ ਵਾਲੇ ਹੋਣਗੇ ਸਰ, ਮੋਟਰ ਵਾਲੇ ਬੈੱਡ ਹੋਣਗੇ। ਤੁਸੀਂ ਸੁੱਤੇ ਸੁੱਤੇ ਹਰਿਦੁਆਰ, ਮਨਸੂਰੀ, ਵੈਸ਼ਨੂ ਦੇਵੀ, ਕੁੱਲੂ, ਮਨਾਲੀ, ਕੈਨੇਡਾ, ਅਮਰੀਕਾ, ਸਭ ਉਹ ਸਭ ਦੇ ਨਜ਼ਾਰੇ ਤੁਹਾਨੂੰ ਇੱਥੇ ਸੁੱਤੇ ਸੁੱਤੇ ਵੀ ਆਈ ਜਾਣਗੇ। ਤੁਹਾਨੂੰ ਐਂ ਹੀ ਲੱਗੇਗਾ ਵੀ ਇਹ ਸਭ ਕੁਝ 10 ਕਰੋੜ ਰੁਪਏ ਨੇ ਸਾਨੂੰ ਸਾਰਾ ਇੱਥੇ ਹੀ ਦਿਖਾਤਾ ਹੈ। ਤਾਂ ਤੁਸੀਂ ਇਹ ਲਾਟਰੀ ਖਰੀਦਣ ਲਈ ਆਣਾ ਕਿੱਥੇ ਹੈ ਸਰ? ਸਾਡਾ ਪਤਾ ਹੈ ਰੂਪ ਲੋਟਰੀ, ਮੈਰੀਆਂ ਬਾਜ਼ਾਰ, ਫਾਜ਼ਿਲਕਾ, ਜਿੱਥੋਂ ਕਿ ਅੱਗੇ ਵੀ ਵੱਡੇ ਵੱਡੇ ਪ੍ਰਾਈਜ਼ ਨਿਕਲ ਸਕੇ, ਜਿਵੇਂ ਕਿ ਅੱਗੇ ਸਾਡੇ ਕੋਲ 5 ਕਰੋੜ, 2.5 ਕਰੋੜ, 1.5 ਕਰੋੜ, ਕਰੋੜ, ਯਾਨੀ ਕਿ ਸਾਰੇ ਪ੍ਰਾਈਜ਼ ਨਿਕਲ ਚੁੱਕੇ ਆ ਇੱਥੋਂ। ਹੁਣ ਬਸ ਇਹਦੀ ਇੱਕ ਕਮੀ ਰਹਿ ਗਈ ਸੀ, ਉਹ ਤੁਹਾਡੇ ਆਉਣ ਨਾਲ ਹੀ ਪੂਰੀ ਹੋਣੀ ਹੈ। ਉਹ ਪ੍ਰਮਾਤਮਾ ਕਰੇਗਾ ਵੀ ਤੁਸੀਂ ਆਓਗੇ ਤੇ ਤੁਹਾਡੇ ਸਹਿਯੋਗ ਨਾਲ ਆਪਾਂ 10 ਕਰੋੜ ਰੁਪਇਆ ਵੀ ਜਿੱਤਾਂਗੇ। ਅੱਜ ਜਿੱਥੇ ਐਡੀਆਂ ਵੱਡੀਆਂ ਵੱਡੀਆਂ ਫੋਟੋਆਂ ਲੱਗੀਆਂ, ਇੱਥੇ ਇੱਕ ਤੁਹਾਡੀ ਫੋਟੋ ਵੀ ਇੱਕ ਹੋਰ ਲੱਗੇਗੀ ਨਾਲ ਇਹਨਾਂ ਦੇ ਨਾਲ, ਜਿਵੇਂ ਰਾਜਪਾਲ ਜੀ ਦੀ ਲੱਗੀ ਹੈ 5 ਕਰੋੜ ਦੀ, 2.5 ਕਰੋੜ ਦੀ। ਤਾਂ ਤੁਸੀਂ ਜ਼ਰੂਰ ਆਣਾ ਹੈ ਸਰ। ਇਹ ਨਵੇਂ ਸਾਲ ਦਾ ਨਵਾਂ ਤੋਹਫਾ ਹੈ ਸਰ ਤੇ ਪਹਿਲੀ ਵਾਰੀ ਆਇਆ ਹੈ ਸਰ। ਇਹ ਲਾਟਰੀ ਖਰੀਦਣ ਲਈ ਜ਼ਰੂਰ ਆਣਾ। ਸਾਡਾ ਮੋਬਾਈਲ ਨੰਬਰ ਹੈ 9217999910। ਸਾਡਾ ਪਤਾ ਹੈ ਸਰ ਰੂਪ ਲੋਟਰੀ, ਮੈਰੀਆ ਬਾਜ਼ਾਰ, ਫਾਜ਼ਿਲਕਾ। ਸਾਡਾ ਮੋਬਾਈਲ ਨੰਬਰ ਹੈ, ਡਿਸਪਲੇ ਤੇ ਵੀ ਦੇਖ ਸਕਦੇ ਹੋ ਤੁਸੀਂ, 9217999910।